ਹਾਂਜੀ ਸਰ, ਜਿਹੜਾ ਕਿ ਆਪਾਂ ਦੇਖ ਰਹੇ ਹਾਂ ਡਾਕਟਰ ਸਾਹਿਬ ਦੀ ਵਾਰ-ਵਾਰ ਜਿਹੜੇ ਸਟੈਚੂ ਆ ਉਹਨਾਂ ਦੀ ਬੇਅਦਬੀ ਕੀਤੀ ਜਾ ਰਹੀ ਆ, ਕੀ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਸਿਰਫ ਗੁਰਪ੍ਰਤਾਪ ਸਿੰਘ ਪੰਨੂ ਜਾਂ ਕੋਈ ਹੋਰ ਵੀ ਸਰਕਾਰਾਂ ਦਾ ਰੋਲ ਹੈ?
ਦੇਖੋ, ਇਹ ਤਾਂ ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਆ, ਲੇਕਿਨ ਆਪਣੀ ਜਿਹੜੀ ਪੰਜਾਬ ਸਰਕਾਰ ਦੀ ਆ, ਲਾਅ ਐਂਡ ਆਰਡਰ ਦੀ ਹੈ, ਇਹ ਜ਼ਿੰਮੇਵਾਰੀ ਸ਼ਾਂਤੀ ਰੱਖਣ ਦੀ, ਮੇਨਟੇਨ ਕਰਨ ਦੀ, ਇਹ ਆਮ ਆਦਮੀ ਪਾਰਟੀ ਦੀ ਹੈ, ਆਪਣਾ ਭਗਵੰਤ ਸਿੰਘ ਮਾਨ ਦੀ ਹੈ। ਲੇਕਿਨ ਜਦੋਂ ਭਗਵੰਤ ਸਿੰਘ ਮਾਨ ਓਵਰਆਲ ਫੇਲ ਰਿਹਾ, ਹੋਮ ਮਿਨਿਸਟਰ ਵੀ ਹੈ, ਤਾਂ ਇਸ ਕਰਕੇ ਅਗਰ ਉਹਨੇ ਆਪਣਾ ਕਿਤੇ ਕੋਈ ਇਨਸੀਡੈਂਟ ਬੇਧਿਆਨੀ ਚ ਹੋ ਸਕਦਾ ਆ, ਲੇਕਿਨ ਅੱਗੇ ਵਾਰ-ਵਾਰ ਉਹਦਾ ਹੋਣਾ ਤਾਂ ਇਹ ਆਪਣਾ ਇੱਕ ਉਹਨਾਂ ਦੇ ਫੇਲਿਅਰ ਦੀ ਨਿਸ਼ਾਨੀ ਆ। ਤਾਂ ਮੈਂ ਇਹ ਸਮਝਦਾ ਹੈਗਾ ਕਿ ਆਪਣਾ ਭਗਵੰਤ ਸਿੰਘ ਮਾਨ ਇਹ ਜਿਹੜਾ ਪੰਜਾਬ ਦਾ ਇੱਕ ਫੇਲਡ ਮੁੱਖ ਮੰਤਰੀ ਆ, ਇਹ ਤੋਂ ਕਿਸੇ ਚੀਜ਼ ਦੀ ਉਮੀਦ ਨਹੀਂ ਕੀਤੀ ਜਾ ਸਕਦੀ। ਇਹਦੇ ਪਿੱਛੇ ਕੌਣ ਏਜੰਸੀ ਹੈ, ਇਹ ਤਾਂ ਅਸੀਂ ਭਾਰਤ ਸਰਕਾਰ ਨੂੰ ਵੀ ਲਿਖਾਂਗੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਉਹ ਇਹਦੇ ਸੰਬੰਧੀ ਸੰਗਿਆਨ ਲੈਣ। ਲੇਕਿਨ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਜਿਹੜੀ ਬੇਸਿਕ ਜ਼ਿੰਮੇਵਾਰੀ ਆ, ਉਹ ਤਾਂ ਆਮ ਆਦਮੀ ਪਾਰਟੀ ਦੀ ਆ। ਇਹੀ ਆਪਣਾ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਕੌਣ ਇਹਦੇ ਪਿੱਛੇ, ਉਹਦੀ ਇਨਵੈਸਟੀਗੇਸ਼ਨ ਕਰੇ। ਲੇਕਿਨ ਇਹ ਝੂਠਿਆਂ ਦੀ ਸਰਕਾਰ ਹੈ। ਕਦੇ ਕਹਿੰਦੇ ਆਪਰੇਸ਼ਨ ਲੋਟਸ ਹੋਇਆ, ਜਿਹੜਾ ਆਪਰੇਸ਼ਨ ਲੋਟਸ ਹੋਇਆ ਤੇ ਪਾਵਰ ਇਹਨਾਂ ਕੋਲ, ਦੱਸਣ ਨਾ ਕੌਣ ਹੈ ਉਹਦੇ ਪਿੱਛੇ। ਇਸ ਕਰਕੇ ਇਹਨਾਂ ਤੋਂ ਕੋਈ ਉਮੀਦ ਨਹੀਂ ਕਰ ਸਕਦੇ, ਨਾ ਇਹਨਾਂ ਦਾ ਕੇਜਰੀਵਾਲ, ਨਾ ਭਗਵੰਤ ਮਾਨ, ਸਭ ਝੂਠ ਦੇ ਪੁਲੰਦੇ ਆ।
ਜੀ, ਅਖਬਾਰਾਂ ਦੇ ਵਿੱਚ ਵੀ ਅਸੀਂ ਪੜ੍ਹ ਰਹੇ ਹਾਂ, ਬਾਕੀ ਹੋਰ ਵੀ ਸੁਣ ਰਹੇ ਹਾਂ ਕਿ ਜਿਹੜਾ ਵਾਰ-ਵਾਰ ਨਿਸ਼ਾਨਾ ਉਹ ਪੰਨੂ ਤੇ ਨਿਸ਼ਾਨਿਆ ਜਾ ਰਿਹਾ, ਕੀ ਲੱਗਦਾ ਕਿ ਉਹ ਕਿੰਨੀ ਕੁ ਜ਼ਿੰਮੇਵਾਰ ਆ ਇਹਦੇ ਵਿੱਚ?
ਜਿਹੜਾ ਆਪਣਾ ਪੰਨੂ ਹੈ, ਉਹਦੇ ਪਿੱਛੇ ਕੌਣ ਹੈਗਾ, ਇਹ ਤਾਂ ਪਤਾ ਨਹੀਂ ਹੈਗਾ, ਸਾਨੂੰ ਨਹੀਂ ਪਤਾ ਹੈਗਾ, ਕਿਉਂਕਿ ਇਹ ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਆ। ਲੇਕਿਨ ਪੰਨੂ ਸਾਡੇ ਆਪਣਾ ਪੰਜਾਬ ਦੇ ਵਿੱਚ ਸ਼ਾਂਤੀ ਭੰਗ ਨਾ ਕਰੇ, ਇਹਦੀ ਜ਼ਿੰਮੇਵਾਰੀ ਤਾਂ ਪੰਜਾਬ ਸਰਕਾਰ ਦੀ ਹੈ। ਸੋ ਪੰਜਾਬ ਸਰਕਾਰ ਅਗਰ ਵੀਕ ਹੈ ਤਾਂ ਇਹ ਇਹੋ ਜਿਹੇ ਹਾਲਾਤ, ਜਿਵੇਂ ਆਪਣਾ 3 ਦਿਨਾਂ ਬਾਅਦ ਹੀ ਆਪਣਾ ਨੰਗਲ ਤੋਂ ਬਾਅਦ ਅੱਜ ਬਟਾਲੇ ਵੀ ਹੋ ਗਿਆ, ਤੇ ਬਟਾਲੇ ਤੋਂ ਬਾਅਦ ਕਿਤੇ ਹੋਰ ਵੀ ਹੋ ਸਕਦਾ। ਤੇ ਇਹ ਸਰਕਾਰ ਜਿਹੜੀ ਹੈਗੀ ਆ, ਇਹ ਨਿਕੰਮੀ ਸਾਬਤ ਹੋ ਰਹੀ ਹੈ। ਤੋ ਅੱਜ ਇਹ 14 ਅਪ੍ਰੈਲ ਆ ਰਿਹਾ, ਇਹ ਆਪਣਾ ਬਹੁਤ ਆਪਣਾ ਸਾਡਾ ਸਾਰੇ ਜਿਹੜਾ ਅਨੁਸੂਚਿਤ ਜਾਤੀ ਸਮਾਜ, ਖਾਸ ਕਰਕੇ ਬਾਬਾ ਸਾਹਿਬ ਭੀਮ ਰਾਓ Ambedkar ਦਾ ਪਿੰਡ-ਪਿੰਡ, ਸ਼ਹਿਰ-ਸ਼ਹਿਰ ਦੇ ਵਿੱਚ ਅਸੀਂ ਜਨਮ ਦਿਨ ਮਨਾਉਂਦੇ ਹਾਂ, ਔਰ ਇਹ ਉਹਨਾਂ ਦੇ ਜਨਮ ਦਿਨ ਦੇ ਉੱਤੇ ਇਸ ਤਰ੍ਹਾਂ ਦੇ ਵਿਸ਼ਾ ਜਿਹੜਾ ਹੈਗਾ, ਉਹਨੂੰ ਆਪਣਾ ਉਹਨਾਂ ਦੇ ਬੁੱਤ ਨਾਲ ਛੇੜਛਾੜ ਕਰਨੀ ਬਹੁਤ ਮੰਦਭਾਗਾ ਹੈ।
ਇਹ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੋਈ ਆ ਕਿ ਜਿਹਦੇ ਵਿੱਚ ਡਾਕਟਰ ਭੀਮ ਰਾਓ Ambedkar ਜੀ ਜਿਹੜਾ ਬੁੱਤ ਆ, ਜਿਹਦੇ ਨਾਲ ਕਿ ਬਾਰ-ਬਾਰ ਛੇੜਛਾੜ ਕੀਤੀ ਜਾ ਰਹੀ ਆ, ਉਹਦੇ ਸਬੰਧ ਦੇ ਵਿੱਚ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ, ਨਿਕਲ ਕੇ ਸਾਹਮਣੇ ਆਇਆ ਕਿ ਸਰਕਾਰਾਂ ਤੇ ਦੂਜੇ ਪਾਸੇ ਗੁਰਪ੍ਰਤਾਪ ਸਿੰਘ ਪੰਨੂ ਆ, ਜਿਹੜਾ ਕਿ ਇਹੋ ਜਿਹੀਆਂ ਘਟਨਾਵਾਂ, ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੇ ਵਿੱਚ ਮਾਹਿਰ ਮੰਨੇ ਜਾਂਦੇ।